ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ਼੍ਰੀ 108 ਸੰਤ ਬਾਬਾ ਰਾਮਦਾਸ ਜੀ, ਪਿੰਡ ਸੁਲਤਾਨਵਿੰਡ, ਭਾਈ ਮੰਝ ਸਾਹਿਬ ਰੋਡ ਵਿਖੇ ਸੰਗਤਾਂ, ਐਨਆਰਆਈ ਵੀਰਾਂ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਸਦਕਾ ਗੁਰੂ ਘਰ ਦੇ ਲੈਂਟਰ ਦੀ ਨਿਸ਼ਕਾਮ ਸੇਵਾ ਬੜੀ ਸ਼ਰਧਾ ਅਤੇ ਤਨ ਮਨ ਨਾਲ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਗੁਰੂ ਘਰ ਦੀ ਸੇਵਾ ਤੇ ਕੀ ਕਿਹਾ ਸੰਗਤਾਂ ਅਤੇ ਸੇਵਾਦਾਰਾਂ ਵੱਲੋਂ। ਤੁਸੀਂ ਵੀ ਕਮੈਂਟ ਬਾਕਸ 'ਚ ਵਾਹਿਗੁਰੂ ਲਿਖ ਕੇ ਹਾਜ਼ਰੀ ਜ਼ਰੂਰ ਲਗਾਉਣਾ ਜੀ।
ਤੁਧ ਬਿਨ ਰੋਗ ਰਜਾਈਆਂ ਦਾ ਓੜ੍ਹਨ, ਰੋਗ ਰਜਾਈਆਂ ਦਾ ਓੜ੍ਹਨ, ਲਾਗ ਨਿਵਾਸਾਂ ਦੇ ਰਹਿਣਾ। ਲਾਗ ਨਿਵਾਸਾਂ ਦੇ ਰਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਬਾਬਾ ਰਾਮਦਾਸ ਜੀ ਦੇ ਗੁਰਦੁਆਰਾ ਸਾਹਿਬ ਦੇ ਅਸੀਂ ਸਾਧ ਸੰਗਤ ਸਾਰੀ ਲੈਂਟਰ ਪਾ ਰਹੀ ਆ ਤੇ ਸਾਰੀ ਸੰਗਤ ਨੂੰ ਜਿਹੜੀ ਆ ਲੱਖ ਲੱਖ ਵਧਾਈ ਹੋਵੇ। ਤੇ ਅਸੀਂ ਇਹੋ ਚਾਹੁੰਦੇ ਵੀ ਇੱਦਾਂ ਸਾਰੀ ਸਾਧ ਸੰਗਤ ਸਾਡੇ ਇੱਥੇ ਗੁਰਦੁਆਰੇ ਕੰਮ ਕਰਦੀ ਰਹੇ ਤੇ ਸੇਵਾ ਕਰਦੀ ਰਹੇ। ਤੇ ਜਿਹੜਾ ਇਹਨਾਂ ਸਾਡੇ ਭੈਣ ਭਰਾਵਾਂ ਨੇ ਸਾਨੂੰ ਸਹਿਯੋਗ ਦਿੱਤਾ ਵਾ ਤੇ ਮਹਾਰਾਜ ਇਹਨਾਂ ਦੇ ਚੜ੍ਹਦੀ ਕਲਾ ਰੱਖੇ।
ਖਾਲਸਾ।
ਵਾਹਿਗੁਰੂ ਜੀ ਫਤਿਹ।
ਫਤਿਹ। ਬੜੇ ਪੁਰਾਣੇ ਸਮੇਂ ਤੋਂ ਸ਼੍ਰੀ ਸ਼੍ਰੀ 108 ਸੰਤ ਬਾਬਾ ਰਾਮਦਾਸ ਜੀ ਵਿਖੇ ਸੰਗਤਾਂ ਦੇ ਸਹਿਯੋਗ ਨਾਲ ਲੈਂਟਰ ਪੈ ਰਿਹਾ ਹੈ। ਇਹ ਲੈਂਟਰ ਸੰਗਤਾਂ ਦੇ ਵਿੱਚ ਬੜੇ ਚਿਰ ਦਾ ਉਤਸ਼ਾਹ ਸੀ ਤੇ ਲੰਮੇ ਸਮੇਂ ਤੋਂ ਸੰਗਤਾਂ ਦੇ ਮਨਾਂ ਵਿੱਚ ਆਵਾਜ਼ ਸੀ ਕਿ ਬਾਬਾ ਜੀ ਦੇ ਸਾਰਾ ਹੀ ਲੈਂਟਰ ਪੈ ਜਾਵੇ। ਮੇਲੇ ਦੌਰਾਨ ਮੇਲੇ ਦੇ ਵਿੱਚ ਸੰਗਤਾਂ ਨੂੰ ਇਸ ਚੀਜ਼ ਦੀ ਬੜੀ ਮੁਸ਼ਕਲ ਹੁੰਦੀ ਸੀ, ਜਦੋਂ ਕਿ ਸਾਉਣ ਦਾ ਮਹੀਨਾ ਲੰਘਦਾ ਸੀ ਤੇ ਅੱਗੇ ਬੱਦਲ ਤੇ ਮੀਂਹ ਦੀ ਬਹੁਤ ਵਰਖਾ ਦਾ ਜ਼ੋਰ ਹੁੰਦਾ ਸੀ ਤੇ ਸਾਨੂੰ ਸ਼ੈੱਡ ਦੀ ਬੜੀ ਲੋੜ ਸੀ ਤੇ ਇਹ ਲੰਗਰ ਹਾਲ ਸਾਰੀ ਸੰਗਤਾਂ ਦੇ ਸਹਿਯੋਗ ਨਾਲ ਪਿਆ ਹੈ ਤੇ ਅੱਗੇ ਵੀ ਸੰਗਤਾਂ ਇਹ ਸੇਵਾ ਕਰਦੀਆਂ ਰਹਿਣਗੀਆਂ। ਇਮਾਰਤ ਦਾ ਕੰਮ ਸਦਾ ਚੱਲਦਾ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸੰਗਤ ਦੇ ਉਦਮ ਦੇ ਨਾਲ ਸੰਤ ਬਾਬਾ ਰਾਮਦਾਸ ਜੀ ਦੇ ਸ੍ਰੀ ਸ੍ਰੀ 100 ਸੰਤ ਬਾਬਾ ਰਾਮਦਾਸ ਜੀ ਦੇ ਅਸਥਾਨ ਤੇ ਅੱਜ ਲੈਂਟਰ ਦੀ ਸੇਵਾ ਹੁੰਮ ਹੁਮਾ ਕੇ ਹੋ ਰਹੀ ਹੈ। ਇਹ ਬੜੀ ਵੱਡੀ ਸਲੈਬ ਜਿਹੜੀ ਆ, ਸਾਡੀ ਸਾਰੀ ਸੰਗਤ ਵੱਧ ਤੋਂ ਵੱਧ ਉਪਰਾਲਾ ਕਰਕੇ, ਮਿਹਨਤ ਕਰਕੇ, ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਆ। ਜਿਹੜੀ ਇਹ ਮੁਸ਼ਕਲ ਮੀਂਹ ਪੈਂਦਾ ਸੀ ਮੇਲੇ ਤੇ, 7 ਅਸੂ ਦੇ ਮੇਲੇ ਤੇ ਮੀਂਹ ਆ ਜਾਂਦਾ ਸੀ, ਬੜੀ ਸੰਗਤ ਨੂੰ ਤੰਗੀ ਹੁੰਦੀ ਸੀ, ਪਰ ਅਸੀਂ ਇਹ ਸੰਗਤ ਨੂੰ ਸਾਰੀ ਨੂੰ ਵਧਾਈ ਦਿੰਨੇ ਆ, ਤਨੋਂ ਮਨੋਂ ਵਧਾਈ ਦਿੰਨੇ ਆ ਔਰ ਮਿਹਨਤ ਕਰਕੇ ਬੜੀ ਸੰਗਤ ਨੇ, ਕਮੇਟੀ ਨੇ ਇਹ ਕੰਮ ਨੂੰ ਨੇਪਰੇ ਚਾੜਿਆ। ਗੁਰੂ ਮਹਾਰਾਜ ਦੇ ਉਦਮ ਦੇ ਨਾਲ, ਸੰਗਤ ਦੇ ਉਦਮ ਨਾਲ ਅਸੀਂ ਲੱਖ ਲੱਖ ਸਭ ਨੂੰ ਵਧਾਈ ਦਿੰਨੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਸ੍ਰੀ 108 ਸੰਤ ਬਾਬਾ ਰਾਮਦਾਸ ਜੀ ਦੇ ਪਵਿੱਤਰ ਸਥਾਨਾਂ ਤੇ, ਜੋ ਕਿ ਪਿਛਲੇ ਸਮੇਂ ਤੋਂ, ਪਿਛਲੇ ਸਾਲ ਤੋਂ ਲੰਗਰ ਹਾਲ ਦੀ ਸੇਵਾ ਆਰੰਭ ਸੀ, ਸੰਗਤਾਂ ਦੇ ਸਹਿਯੋਗ ਦੇ ਨਾਲ ਅੱਜ ਲੈਂਟਰ ਦੀ ਸੇਵਾ ਚੱਲ ਰਹੀ ਹੈ। ਅਸੀਂ ਸਮੂਹ ਸਾਧ ਸੰਗਤ ਦਾ, ਵਿਦੇਸ਼ਾਂ ਵਿੱਚ ਬੈਠੇ ਵੀਰਾਂ ਦਾ, ਫੌਜੀ ਵੀਰਾਂ ਦਾ ਔਰ ਸੰਗਤਾਂ ਦਾ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਤਨ ਮਨ ਧਨ ਦੇ ਨਾਲ ਸੇਵਾ ਕਰਕੇ, ਸੇਵਾ ਭੇਜ ਕੇ ਜੋ ਲੈਂਟਰ ਵਿੱਚ ਹਿੱਸੇ ਪਾਏ ਹਨ। ਧੰਨ ਧੰਨ ਬਾਬਾ ਰਾਮਦਾਸ ਮਹਾਰਾਜ ਕਿਰਪਾ ਕਰਨ, ਇਸੇ ਤਰ੍ਹਾਂ ਸੰਗਤਾਂ ਨੂੰ ਉਤਸ਼ਾਹ ਬਖਸ਼ਣ, ਸੇਵਾ ਕਰਨ ਦੇ ਉਦਮ ਤੇ ਬਲ ਬਖਸ਼ਣ, ਹਰ ਮੈਦਾਨੇ ਫਤਿਹ ਕਰਨ। ਸੋ ਸੰਗਤਾਂ ਨੂੰ ਬੇਨਤੀ ਹੈ, ਇਹ ਜਿਹੜੀ ਸੇਵਾ ਹੈ ਇਹ ਨਿਰੰਤਰ ਚੱਲਦੀ ਰਹਿਣੀ ਹੈ। ਇਸ ਤੋਂ ਬਾਅਦ ਸੰਗਤਾਂ ਨੂੰ ਬੇਨਤੀ ਹੈ, ਇਸੇ ਤਰ੍ਹਾਂ ਹੀ ਜੋ ਸੰਗਤਾਂ ਸਹਿਯੋਗ ਦਿੰਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇਹ ਧੰਨ ਧੰਨ ਬਾਬਾ ਰਾਮਦਾਸ ਦੇ ਸਥਾਨ ਤੇ ਜੋ ਸੇਵਾ ਚੱਲ ਰਹੀ ਹੈ, ਸਭ ਨਗਰ ਵਾਸੀਆਂ ਦੇ ਸਹਿਯੋਗ ਨਾਲ ਚੱਲ ਰਹੀ ਹੈ। ਸੋ ਅਸੀਂ ਇਹੀ ਕਰਦੇ ਕਿ ਸਾਰੇ ਰਲ ਮਿਲ ਕੇ ਸੇਵਾ ਕਰਨ ਤੇ ਆਪਣਾ ਸਦਾ ਲਈ ਇਹ ਕੰਮ ਚੱਲਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਰਾਮਦਾਸ ਜੀ, ਸ੍ਰੀ 108 ਸੰਤ ਬ੍ਰਹਮ ਗਿਆਨੀ ਬਾਬਾ ਰਾਮਦਾਸ ਜੀ ਦੇ ਪਵਿੱਤਰ ਅਸਥਾਨ ਤੇ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਲੈਂਟਰ ਦੀ ਸੇਵਾ ਚੱਲ ਰਹੀ ਹੈ। ਸਾਰੀਆਂ ਸੰਗਤਾਂ ਦਾ ਹੀ ਦਿਲੋਂ ਧੰਨਵਾਦ। ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਵੱਲੋਂ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਨੂੰ ਧੰਨਵਾਦ। ਲੱਖ ਲੱਖ ਸਾਰੀ ਸੰਗਤ ਨੂੰ ਵਧਾਈ ਹੋਵੇ, ਲੱਖ ਲੱਖ ਸਾਰੀ ਸੰਗਤ ਨੂੰ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।